ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ ਅੱਜ ਆਪਾਂ ਬਣਾਵਾਂਗੇ ਮਟਰੀ। ਮਟਰੀ ਤੁਸੀਂ ਦੇਖ ਸਕਦੇ ਜਿਹੜੀ ਅਸੀਂ ਬਣਾਈ ਆ, ਇਹ ਬਹੁਤ ਹੀ ਵਧੀਆ ਬਣੀ ਹੈ। ਅਤੇ ਮਟਰੀ ਬਣਾਉਣੇ ਵਾਸਤੇ ਆਪਾਂ ਆਪਾਂ ਨੂੰ ਚਾਹੀਦਾ ਮੈਦਾ, ਲੂਣ, ਜਵੈਣ ਅਤੇ ਆਪਾਂ ਨੂੰ ਚਾਹੀਦਾ ਰਿਫਾਇੰਡ। ਆਪਾਂ ਇਹਦੇ ਵਿੱਚ ਜਿਹੜਾ ਨਾ ਮਿੱਠਾ ਸੋਡਾ ਨਹੀਂ ਆਪਾਂ ਪਾਵਾਂਗੇ, ਆਪਾਂ ਇਹਨੂੰ ਬਿਨਾਂ ਮਿੱਠਾ ਸੋਡੇ ਦੇ ਗੁੰਨਾਂਗੇ। ਅਤੇ ਸਾਰਾ ਸਮਾਨ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਗੁੰਨਣ ਦਾ ਤਰੀਕਾ ਇਹਦਾ ਇਹ ਆ ਕਿ ਆਪਾਂ ਇਹਨੂੰ ਆਟੇ ਵਾਂਗੂ ਨਹੀਂ ਗੁੰਨਣਾ, ਇਹਨੂੰ ਗੁੰਨਣਾ ਥੋੜ੍ਹਾ ਜਿਹਾ ਸਖਤ। ਅਤੇ ਆਪਾਂ ਸਾਰਾ ਸਮਾਨ ਪਾ ਕੇ ਇਹਨੂੰ ਰਲਾ ਲਵਾਂਗੇ ਇਸ ਤਰੀਕੇ ਦੇ ਨਾਲ। ਰਲਾਉਣ ਤੋਂ ਬਾਅਦ ਹੌਲੀ ਹੌਲੀ ਅਤੇ ਤੁਸੀਂ ਦੇਖ ਸਕਦੇ ਜਿਹੜਾ ਜਦ ਸਾਡਾ ਸਮਾਨ ਸਾਰਾ ਵਿੱਚ ਰਲ ਜਾਵੇ ਇਸ ਤਰੀਕੇ ਨਾਲ। ਹਾਂਜੀ, ਹੌਲੀ ਹੌਲੀ ਰਲਾ ਲੈਣਾ। ਅਤੇ ਸਮਾਨ ਰਲਾਉਣੇ ਤੋਂ ਬਾਅਦ ਇਹਨੂੰ ਤੁਸੀਂ ਜਿਹੜਾ ਪਾਣੀ ਪਾਉਣਾ ਇਹਦੇ ਵਿੱਚ, ਇਹ 'ਚ ਥੋੜ੍ਹਾ ਪਾਉਣਾ ਪਾਣੀ, ਥੋੜ੍ਹਾ ਜਿਹਾ ਗੁਨਗੁਨਾ ਪਾਉਣਾ ਆ, ਥੋੜ੍ਹਾ ਜਿਹਾ ਗਰਮ ਜਾਂ ਕੋਸਾ ਜਿਹਾ ਪਾਣੀ ਪਾਉਣਾ, ਠੰਡਾ ਪਾਣੀ ਨਹੀਂ ਪਾਉਣਾ। ਠੰਡਾ ਪਾਣੀ ਪਾਉਣ ਨਾਲ ਜਿਹੜਾ ਸਾਡੀ ਮਟਰੀ ਹੁੰਦੀ ਹੈ, ਜਦ ਆਪਾਂ ਇਹਨੂੰ ਕੱਟਾਂਗੇ ਇਹ ਥੱਲੇ ਚਿਪਕ ਜਾਊਗੀ। ਹਾਂਜੀ, ਅਤੇ ਜਿਹੜਾ ਤੁਸੀਂ ਦੇਖ ਸਕਦੇ ਜਿਹੜਾ ਸਾਡਾ ਮੈਦਾ ਆ, ਇਹ ਇਸ ਤਰੀਕੇ ਨਾਲ ਗੁੰਨ ਹੋ ਗਿਆ, ਨਾ ਇਹ ਬਹੁਤਾ ਸਖਤ ਆ, ਨਾ ਬਹੁਤਾ ਇਹ ਪਤਲਾ ਆ। ਹਾਂਜੀ, ਅਤੇ ਆਪਾਂ ਇਹਦੇ ਦੋ ਹਿੱਸੇ ਕਰ ਲਵਾਂਗੇ। ਇੱਕ ਵੱਡਾ ਸਾਰਾ ਫੱਟਾ ਲੈ ਕੇ ਉਹਦੇ ਉੱਪਰ ਆਪਾਂ ਰੱਖ ਕੇ ਇਹਨੂੰ ਦੋ ਹਿੱਸਿਆਂ ਵਿੱਚ ਕੱਟ ਲਵਾਂਗੇ। ਕੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਹਾਂਜੀ, ਕੱਟਣ ਤੋਂ ਬਾਅਦ ਆਪਾਂ ਇਹਨੂੰ ਇੱਕ ਵੱਡੀ ਸਾਰੀ ਇਹਨੂੰ ਪੇੜਾ ਬਣਾ ਲਵਾਂਗੇ। ਹਾਂਜੀ, ਪੇੜਾ ਬਣਾਉਣ ਤੋਂ ਬਾਅਦ ਇਹਨੂੰ ਆਪਾਂ ਵੇਲਾਂਗੇ ਇਸ ਤਰੀਕੇ ਨਾਲ। ਜਦ ਆਪਣਾ ਸਾਰਾ ਵੇਲ ਹੋ ਗਿਆ ਫੱਟੇ ਦੇ ਉੱਪਰ, ਵੇਲਣ ਤੋਂ ਬਾਅਦ ਇਹਨੂੰ ਚਾਕੂ ਨਾਲ ਆਪਾਂ ਕੱਟ ਲਾ ਲਵਾਂਗੇ, ਜਿਸ ਤਰੀਕੇ ਨਾਲ ਮਟਰੀ ਹੁੰਦੀ ਹੋਈ ਆ। ਹਾਂਜੀ, ਅਤੇ ਤੁਸੀਂ ਇਹਨੂੰ ਆਪਣੇ ਤਰੀਕੇ ਨਾਲ ਵੀ ਕੱਟ ਸਕਦੇ ਆ। ਆਪਾਂ ਕੱਟਿਆ ਇਹਨੂੰ ਕਰਦ ਦੇ ਨਾਲ, ਇੱਦਾਂ ਸਾਰਾ ਕੱਟ ਲਾ ਕੇ ਅਤੇ ਆਪਾਂ ਇਹਨੂੰ ਜਦ ਚੱਕਾਂਗੇ, ਇਹਨੂੰ ਚਾਕੂ ਦੀ ਮਦਦ ਦੇ ਨਾਲ ਹੌਲੀ ਹੌਲੀ ਚੱਕਾਂਗੇ। ਅਤੇ ਜਦ ਹੌਲੀ ਹੌਲੀ ਚੱਕ ਕੇ ਇਹ ਉੱਦਾਂ ਵੈਸੇ ਸਾਰੀ ਇਕੱਠੀ ਹੋ ਜਾਂਦੀ ਹੈ। ਜਦ ਆਪਾਂ ਤਲਾਂਗੇ ਇਹਨੂੰ ਫਰਾਈ, ਜਦ ਆਪਾਂ ਇਹਨੂੰ ਤਲਾਂਗੇ ਰਿਫਾਇੰਡ ਦੇ ਵਿੱਚ, ਇਹਨੇ ਇਕੱਲੀ ਇਕੱਲੀ ਆਪਣੇ ਆਪ ਹੀ ਹੋ ਜਾਣਾ, ਇਹਨੂੰ ਕਰਨ ਦੀ ਲੋੜ ਨਹੀਂ ਪੈਂਦੀ। ਹਾਂਜੀ, ਅਤੇ।